ਗੁਰੂ ਨਾਨਕ ਦੇਵ ਜੀ ਦੇ ਪਿਤਾ ਮਹਿਤਾ ਕਾਲੂ ਜੀ ਆਪਣੇ ਪੁੱਤਰ ਦੀ ਵਿਲੱਖਣਤਾ ਤੋਂ ਅਤੇ ਦਰਵੇਸ਼ ਸੋਚ ਕਾਰਨ ਸੋਚੀਂ ਪੈ ਗਏ ਕਿ ਕਿਵੇਂ ਗੁਰੂ ਨਾਨਕ ਨੂੰ ਕਿਸੇ ਕੰਮ ਲਾਇਆ ਜਾਏ। ਸੋ ਗੁਰੂ ਸਾਹਿਬ ਦੇ ਪਿਤਾ ਨੇ ਗੁਰੂ ਨਾਨਕ ਦੇਵ ਜੀ ਨੂੰ ਨੌਕਰੀ ਤੇ ਲਗਵਾਉਣ ਬਾਰੇ ਸੋਚਿਆ। ਇਤਿਹਾਸ ਦੱਸਦਾ ਹੈ ਕਿ ਗੁਰੂ ਸਾਹਿਬ ਦੇ ਜੀਜਾ ਭਾਈ ਜੈਰਾਮ ਜੀ ਸੁਲਤਾਨਪੁਰ ਲੋਧੀ ਦੇ ਵਿੱਚ ਨਵਾਬ ਦੌਲਤ ਖਾਨ ਲੋਧੀ ਦੇ ਹੇਠਾਂ ਕੰਮ ਕਰਦੇ ਸਨ। ਗੁਰੂ ਸਾਹਿਬ ਦੇ ਪਿਤਾ ਨੇ ਜੈਰਾਮ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਨਾਨਕ ਨੂੰ ਆਪਣੇ ਨਾਲ ਲੈ ਜਾਓ ਤੇ ਕਿਸੇ ਕੰਮ ਧੰਦੇ ਲਗਾਓ। ਸੋ ਜੈਰਾਮ ਜੀ ਗੁਰੂ ਸਾਹਿਬ ਨੂੰ ਸੁਲਤਾਨਪੁਰ ਲੋਧੀ ਲੈ ਆਏ ਤੇ ਇੱਥੇ ਮੋਦੀ ਖਾਨੇ ਦੇ ਵਿੱਚ ਲਗਵਾ ਦਿੱਤਾ, ਜਿੱਥੇ ਗੁਰੂ ਸਾਹਿਬ ਦਾ ਕੰਮ ਲੋਕਾਂ ਨੂੰ ਸਮਾਨ ਤੋਲ ਕੇ ਦੇਣਾ ਸੀ। ਗੁਰੂ ਸਾਹਿਬ ਸਮਾਨ ਲੈਣ ਆਏ ਗਰੀਬ ਗੁਰਬਿਆਂ ਨੂੰ ਤੇਰਾ ਤੇਰਾ ਕਰਕੇ ਝੋਲੀਆਂ ਭਰ ਭਰ ਰਾਸ਼ਨ ਦੇਣ ਲੱਗੇ। ਜਿਸ ਕੋਲ ਪੈਸੇ ਹੁੰਦੇ ਸਨ ਉਸ ਨੂੰ ਵੀ, ਜਿਸ ਕੋਲ ਪੈਸੇ ਨਹੀਂ ਹੁੰਦੇ ਸਨ ਉਸ ਨੂੰ ਵੀ ਗੁਰੂ ਸਾਹਿਬ ਤੇਰਾ ਤੇਰਾ ਕਰਕੇ ਤੋਲੀ ਜਾ ਰਹੇ ਸਨ ਤੇ ਝੋਲੀਆਂ ਭਰੀ ਜਾ ਰਹੇ ਸਨ। ਇਸ ਸਾਰੇ ਵਰਤਾਰੇ ਬਾਰੇ ਕੁਝ ਲੋਕਾਂ ਨੇ ਨਵਾਬ ਦੌਲਤ ਖਾਨ ਨੂੰ ਗੁਰੂ ਸਾਹਿਬ ਦੀ ਸ਼ਿਕਾਇਤ ਕੀਤੀ ਅਤੇ ਮੋਦੀ ਖਾਨੇ ਦਾ ਹਿਸਾਬ ਕਰਨ ਲਈ ਕਿਹਾ। ਨਵਾਬ ਦੌਲਤ ਖਾਨ ਦੇ ਕਹਿਣ ਉੱਤੇ ਮੋਦੀ ਖਾਨੇ ਦਾ ਸਾਰਾ ਹਿਸਾਬ ਕੀਤਾ ਗਿਆ, ਪਰ ਉਸ ਵਕਤ ਹੈਰਾਨਗੀ ਦੀ ਕੋਈ ਹੱਦ ਨਾ ਰਹੀ ਜਦੋਂ ਸਾਰਾ ਹਿਸਾਬ ਦੇਖਿਆ ਗਿਆ ਤੇ ਸਾਰਾ ਰਾਸ਼ਨ ਤੇ ਮਾਲ ਬਲਕਿ ਪੂਰਾ ਨਹੀਂ ਸੀ, ਸਗੋਂ ਹਿਸਾਬ ਨਾਲੋਂ ਵੀ ਵੱਧ ਮਿਲਿਆ। ਇਸ ਸਾਰੇ ਕੌਤਕ ਨੂੰ ਵੇਖ ਸਭ ਸ਼ਰਮਿੰਦਾ ਹੋਏ ਤੇ ਗੁਰੂ ਸਾਹਿਬ ਅੱਗੇ ਨਤਮਸਤਕ ਹੋ ਗਏ। ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨਾਲ ਆਪਣੀਆਂ ਉਦਾਸੀਆਂ ਦੌਰਾਨ ਲੰਬਾ ਪੈਂਡਾ ਤੈਅ ਕਰਦਿਆਂ ਹੋਇਆਂ ਇੱਕ ਪਿੰਡ ਦੇ ਵਿੱਚ ਪੁੱਜੇ ਤੇ ਕੁਝ ਦਿਨ ਉੱਥੇ ਹੀ ਰਹੇ। ਇਸ ਪਿੰਡ ਦੇ ਲੋਕ ਨਿਰੇ ਮਨਮਤ ਵਾਲੇ ਸਨ, ਜੋ ਸਿਰਫ ਬੇਈਮਾਨੀ ਜਾਣਦੇ ਸੀ ਤੇ ਅਧਿਆਤਮਕ ਕਦਰਾਂ ਕੀਮਤਾਂ ਵੱਲ ਕਦੇ ਧਿਆਨ ਹੀ ਨਹੀਂ ਦਿੱਤਾ। ਗੁਰੂ ਸਾਹਿਬ ਨੇ ਪਿੰਡ ਛੱਡਣ ਵੇਲਿਆਂ ਪਿੰਡ ਵਾਸੀਆਂ ਨੂੰ ਅਸੀਸ ਦਿੰਦਿਆਂ ਹੋਇਆਂ ਕਿਹਾ, ਵਸਦੇ ਰਹੋ। ਇਹ ਅਸੀਸ ਸੁਣ ਕੇ ਮਰਦਾਨਾ ਬਹੁਤ ਹੈਰਾਨ ਸੀ, ਪਰ ਭਾਈ ਮਰਦਾਨਾ ਨੇ ਗੁਰੂ ਸਾਹਿਬ ਤੋਂ ਕੁਝ ਪੁੱਛਿਆ ਨਾ। ਪੈਂਡਾ ਕੱਟਦਿਆਂ ਹੋਇਆਂ ਗੁਰੂ ਸਾਹਿਬ ਅਗਲੇ ਪਿੰਡ ਪਹੁੰਚੇ। ਇਸ ਪਿੰਡ ਦੇ ਲੋਕ ਪਿਛਲੇ ਪਿੰਡ ਦੇ ਲੋਕਾਂ ਨਾਲੋਂ ਬਿਲਕੁਲ ਹੀ ਵੱਖਰੇ ਸਨ। ਇੱਥੋਂ ਦੇ ਲੋਕ ਮਿਹਨਤੀ, ਦਿਆਲੂ ਤੇ ਰੂਹਾਨੀ ਕਦਰਾਂ ਕੀਮਤਾਂ ਵਾਲੇ ਸਨ। ਪਿੰਡ ਦੇ ਲੋਕਾਂ ਨੇ ਗੁਰੂ ਸਾਹਿਬ ਤੇ ਭਾਈ ਮਰਦਾਨਾ ਦੀ ਬਹੁਤ ਸੇਵਾ ਕੀਤੀ ਤੇ ਸਤਿਕਾਰ ਨਾਲ ਕਾਫੀ ਦਿਨ ਗੁਰੂ ਸਾਹਿਬ ਨੇ ਆਪਣੇ ਕੋਲ ਹੀ ਰੱਖਿਆ। ਗੁਰੂ ਸਾਹਿਬ ਨੇ ਉਸ ਪਿੰਡ ਚੋਂ ਜਾਂਦਿਆਂ ਹੋਇਆਂ ਪਿੰਡ ਵੱਲ ਹੱਥ ਕਰਕੇ ਕਿਹਾ, ਉੱਜੜ ਜਾਓ। ਭਾਈ ਮਰਦਾਨੇ ਤੋਂ ਇਸ ਵਾਰ ਰਿਹਾ ਨਾ ਗਿਆ ਤਾਂ ਉਹਨਾਂ ਗੁਰੂ ਸਾਹਿਬ ਤੋਂ ਪੁੱਛਿਆ ਕਿ ਤੁਸੀਂ ਪਿਛਲੇ ਪਿੰਡ ਵਾਲਿਆਂ ਨੂੰ, ਜਿਨ੍ਹਾਂ ਦਾ ਵਤੀਰਾ ਵੀ ਚੰਗਾ ਨਹੀਂ ਸੀ ਤੇ ਜੋ ਬੇਈਮਾਨ ਕਿਸਮ ਦੇ ਸਨ, ਉਹਨਾਂ ਨੂੰ ਕਿਹਾ ਵਸਦੇ ਰਹੋ, ਤੇ ਜਿਸ ਪਿੰਡ ਨੇ ਸਾਨੂੰ ਮਾਣ ਸਤਿਕਾਰ ਦਿੱਤਾ, ਦਸਾਂ ਨੌਆਂ ਦੀ ਕਿਰਤ ਕਮਾਈ ਕਰਕੇ ਖਾਂਦੇ ਨੇ, ਇਹਨਾਂ ਨੂੰ ਤੁਸੀਂ ਬਦਅਸੀਸ ਕਿਉਂ ਦਿੱਤੀ ਉਜੜ ਜਾਓ ਦੀ?
ਗੁਰੂ ਸਾਹਿਬ ਨੇ ਮੁਸਕਰਾਉਂਦਿਆਂ ਹੋਇਆਂ ਭਾਈ ਮਰਦਾਨੇ ਦੀ ਜਿਗਿਆਸਾ ਖਤਮ ਕਰਦਿਆਂ ਕਿਹਾ ਕਿ ਮੈਂ ਇਸ ਪਿੰਡ ਨੂੰ ਇਸ ਕਰਕੇ ਉੱਜੜ ਜਾਓ ਕਿਹਾ ਕਿਉਂਕਿ ਇਹ ਲੋਕ ਜਿੱਥੇ ਵੀ ਜਾਣਗੇ ਆਪਣੇ ਚੰਗੇ ਵਿਚਾਰਾਂ, ਸਖਤ ਮਿਹਨਤ ਤੇ ਇਮਾਨਦਾਰੀ ਨਾਲ ਸਮਾਜ ਦੇ ਵਿੱਚ ਚੰਗਿਆਈ ਫੈਲਾਉਣਗੇ ਤੇ ਦੂਸਰਾ ਉਹਨਾਂ ਪਿੰਡ ਵਾਸੀਆਂ ਨੂੰ ਉੱਥੇ ਹੀ ਰਹਿਣਾ ਚਾਹੀਦਾ ਕਿਉਂਕਿ ਉਹਨਾਂ ਦੇ ਵਿਚਾਰਾਂ ਨਾਲ ਜਾਂ ਸੋਚ ਨਾਲ ਇੱਕ ਨਕਾਰਾਤਮਕ ਸਮਾਜ ਦੀ ਸਿਰਜਣਾ ਹੋਵੇਗੀ। ਸਤਸੰਗ ਕੈਸੀ ਜਾਣੀਐ ਜਿੱਥੇ ਏਕੋ ਨਾਮ ਵਖਾਣੀਐ। ਸੋ ਗੁਰੂ ਸਾਹਿਬ ਨੇ ਆਪਣੀ ਇਸ ਅਨੋਖੀ ਅਸੀਸ ਦੇ ਨਾਲ ਦੁਨੀਆ ਨੂੰ ਇਹ ਸੰਦੇਸ਼ ਦਿੱਤਾ ਕਿ ਜਿੱਥੇ ਵੀ ਰਹੋ ਉਸ ਪਰਮਾਤਮਾ ਨਾਲ ਜੁੜੇ ਰਹੋ, ਚੰਗਿਆਈ, ਇਮਾਨਦਾਰੀ, ਸਿਦਕ ਤੇ ਨਿਮਰਤਾ ਨਾਲ ਰਹਿਣ ਦਾ ਸੰਦੇਸ਼ ਵੰਡਦੇ ਜਾਓ। ਸਿੱਖ ਇਤਿਹਾਸ ਦੇ ਜੇਕਰ ਪੰਨੇ ਫਰੋਲੀਏ ਤਾਂ ਗੁਰੂ ਨਾਨਕ ਦੇਵ ਜੀ ਚੌਵੀ ਹਾੜ ਸੰਮਤ ਪੰਦਰਾਂ ਸੌ ਇਕਹੱਤਰ ਬਿਕਰਮੀ ਨੂੰ ਹਸਨ ਅਬਦਾਲ ਦੇ ਵਿੱਚ ਪਹੁੰਚੇ। ਗਰਮੀ ਦੀ ਰੁੱਤ ਸੀ ਤੇ ਇੱਕ ਪਹਾੜੀ ਦੇ ਥੱਲੇ ਠੰਡੀ ਛਾਂ ਹੇਠ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਨੇ ਇਲਾਹੀ ਬਾਣੀ ਦਾ ਕੀਰਤਨ ਸ਼ੁਰੂ ਕੀਤਾ। ਇਤਿਹਾਸ ਦੱਸਦਾ ਹੈ ਕਿ ਉਸੇ ਪਹਾੜੀ ਦੇ ਉੱਪਰਲੇ ਪਾਸੇ ਇੱਕ ਵਲੀ ਕੰਧਾਰੀ ਨਾਮ ਦਾ ਪੀਰ ਰਹਿੰਦਾ ਸੀ। ਇਸ ਪੂਰੇ ਇਲਾਕੇ ਦੇ ਵਿੱਚ ਵਲੀ ਕੰਧਾਰੀ ਦੀ ਬਹੁਤ ਮਾਨਤਾ ਸੀ, ਪਰ ਵਲੀ ਕੰਧਾਰੀ ਹੰਕਾਰੀ ਕਿਸਮ ਦਾ ਸ਼ਖਸ ਸੀ ਜਿਸ ਨੇ ਪੂਰੇ ਇਲਾਕੇ ਦਾ ਪਾਣੀ ਰੋਕਿਆ ਹੋਇਆ ਸੀ। ਇਤਿਹਾਸ ਦੱਸਦਾ ਹੈ ਕਿ ਜਦੋਂ ਭਾਈ ਮਰਦਾਨਾ ਨੂੰ ਪਿਆਸ ਲੱਗੀ ਤਾਂ ਗੁਰੂ ਜੀ ਨੇ ਉਸ ਨੂੰ ਪਾਣੀ ਲਈ ਵਲੀ ਕੰਧਾਰੀ ਕੋਲ ਭੇਜਿਆ। ਤਿੰਨ ਵਾਰ ਵਲੀ ਕੰਧਾਰੀ ਕੋਲ ਜਾਣ ਦੇ ਬਾਵਜੂਦ ਵਲੀ ਕੰਧਾਰੀ ਨੇ ਮਰਦਾਨੇ ਨੂੰ ਪਾਣੀ ਨਾ ਦਿੱਤਾ, ਸਗੋਂ ਮਿਹਣਾ ਮਾਰਦਿਆਂ ਕਿਹਾ, ਜਿਸ ਫਕੀਰ ਦਾ ਤੂੰ ਮੁਰੀਦ ਹੈ ਉਹ ਤੈਨੂੰ ਪਾਣੀ ਵੀ ਨਹੀਂ ਪਿਲਾ ਸਕਦਾ। ਮਰਦਾਨਾ ਵਾਪਸ ਗੁਰੂ ਸਾਹਿਬ ਕੋਲ ਆਇਆ ਅਤੇ ਮੁੜ ਕੇ ਵਲੀ ਕੰਧਾਰੀ ਕੋਲ ਨਾ ਜਾਣ ਦੀ ਗੱਲ ਆਖੀ। ਇਤਿਹਾਸ ਦੱਸਦਾ ਹੈ ਕਿ ਗੁਰੂ ਸਾਹਿਬ ਨੇ ਹੱਸ ਕੇ ਬੋਲਿਆ, ਮਰਦਾਨਿਆਂ ਕਰਤਾਰ ਦਾ ਨਾਮ ਲੈ ਅਤੇ ਜਲ ਛਕ। ਗੁਰੂ ਜੀ ਨੇ ਨੇੜਿਓਂ ਹੀ ਇੱਕ ਪੱਥਰ ਹਟਾਇਆ ਜਿੱਥੋਂ ਨਿਰਮਲ ਜਲ ਦਾ ਅਮੁੱਕ ਸੋਮਾ ਫੁੱਟ ਪਿਆ। ਮਰਦਾਨੇ ਨੇ ਜਲ ਛਕਿਆ ਤੇ ਉੱਥੋਂ ਦੇ ਲੋਕਾਂ ਨੇ ਪਾਣੀ ਨੂੰ ਵੇਖ ਕੇ ਖੁਸ਼ੀ ਪ੍ਰਗਟਾਈ। ਇਹ ਵੇਖ ਕੇ ਵਲੀ ਕੰਧਾਰੀ ਨੇ ਕਹਿਰਵਾਨ ਹੋ ਕੇ ਗੁਰੂ ਜੀ ਵੱਲ ਇੱਕ ਵੱਡਾ ਪੱਥਰ ਪਹਾੜੀ ਤੋਂ ਹੇਠਾਂ ਰੋੜ ਦਿੱਤਾ, ਪਰ ਗੁਰੂ ਪਾਤਸ਼ਾਹ ਨੇ ਪੱਥਰ ਨੂੰ ਆਪਣੇ ਹੱਥ ਦੇ ਪੰਜੇ ਨਾਲ ਰੋਕ ਲਿਆ ਅਤੇ ਉਸ ਪੱਥਰ ਉੱਪਰ ਗੁਰੂ ਸਾਹਿਬ ਦੇ ਪਾਵਨ ਪੰਜੇ ਦਾ ਅਮਿਟ ਨਿਸ਼ਾਨ ਉਕਰ ਗਿਆ। ਇਹ ਕੌਤਕ ਵੇਖ ਵਲੀ ਕੰਧਾਰੀ ਦਾ ਹੰਕਾਰ ਟੁੱਟ ਗਿਆ ਤੇ ਉਹ ਗੁਰੂ ਪਾਤਸ਼ਾਹ ਦੇ ਚਰਨੀ ਲੱਗ ਗਿਆ। ਅੱਜ ਕੱਲ੍ਹ ਉਸ ਸਥਾਨ ਤੇ ਗੁਰਦੁਆਰਾ ਪੰਜਾ ਸਾਹਿਬ ਸੁਸ਼ੋਭਿਤ ਹੈ।